ਸ਼ਲੋਕ ਮਹੱਲਾ ਤੀਜਾ। ਪੂਰੈ ਭਾਗ ਸਤਿਗੁਰ ਪਾਈਐ,
ਹੇ ਭਾਈ, ਜਿਨ੍ਹਾਂ ਦੇ ਪੂਰਨ ਨਿਸ਼ਕਾਮ ਕਰਮ ਕੀਤੇ ਪਿਛਲੇ ਜਨਮਾਂ ਵਿੱਚ, ਉਹਨਾਂ ਪੂਰਿਆਂ ਭਾਗਾਂ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੀ ਪ੍ਰਾਪਤੀ ਹੁੰਦੀ ਹੈ।
ਜੇ ਹਰ ਪ੍ਰਭ ਬਖਸ਼ ਕਰੇ,
ਜੇ ਹਰੀ ਪ੍ਰਭੂ ਇਹਦੇ ਪੂਰਬਲੇ ਪੁੰਨਾਂ ਦੇ ਪ੍ਰੇਰਿਆ ਹੋਇਆ ਬਖਸ਼ਿਸ਼ ਕਰ ਦੇਵੇ ਕਿ ਇਸ ਜਨਮ ਵਿੱਚ ਇਹ ਸਤਿਗੁਰੂ ਮਹਾਰਾਜ ਸਾਹਿਬ ਦੇ ਦਰਸ਼ਨ ਕਰੇਗਾ, ਸਿੱਖ ਬਣੇਗਾ।
ਉਹ ਪਾਵਾ ਸਿਰ ਉਹ ਪਾਉ ਹੈ,
ਹੇ ਭਾਈ, ਜਿੰਨੇ ਉਪਾਅ ਦੁਨੀਆ ਦੇ, ਕੋਈ ਤਪ ਕਰਦਾ ਹੈ, ਕੋਈ ਯੱਗ ਕਰਦਾ ਹੈ, ਕੋਈ ਪੂਜਾ ਕਰਦਾ ਹੈ, ਕੋਈ ਵਰਤ ਰੱਖਦਾ ਹੈ, ਕੋਈ ਯੋਗ ਕਰਦਾ ਹੈ, ਸੋ ਸਾਰਿਆਂ ਉਪਾਵਾਂ ਦਾ ਸਿਰੋਮਣੀ ਇਹੋ ਹੀ ਉਪਾਅ ਸਾਧਨ ਹੈ।
ਨਾਉ ਪ੍ਰਾਪਤ ਹੋਏ।
ਜੇ ਸਤਿਗੁਰਾਂ ਦੀ ਕਿਰਪਾ ਕਰਕੇ ਅੰਮ੍ਰਿਤ ਨਾਮ ਪ੍ਰਾਪਤ ਹੋ ਜਾਵੇ। ਕੰਨਾਂ ਵਾਟੀ ਕੁਰਰੂ ਕਰਨ ਵਾਲੇ ਤਾਂ ਬਥੇਰੇ ਹੈ, ਪਰ ਨਾਮ ਹਿਰਦੇ 'ਚ ਆਪ ਨਹੀਂ ਵਸਿਆ ਆ ਤੇ ਨਾ ਕਿਸੇ ਦੇ ਵਸਾ ਸਕਦੇ ਹਨ। ਇਉਂ ਸਤਿਗੁਰਾਂ ਦੀ ਕਿਰਪਾ ਕਰਕੇ ਅੰਮ੍ਰਿਤ ਨਾਮ ਪ੍ਰਾਪਤ ਹੁੰਦਾ, ਜੇ ਉਹ ਦਿਲ 'ਚ ਵਸ ਜਾਏ, ਅਜਪਾ ਜਾਪ ਨਾ ਵਿਸਰੇ ਆਦਿ ਜੁਗਾਦਿ ਸਮਾਇ, ਤਾਂ ਪ੍ਰਾਪਤੀ ਜਾਣੀ ਜਾਂਦੀ ਹੈ।
ਅੰਦਰ ਸੀਤਲ ਸਾਂਤ ਹੈ,
ਜਿਨ੍ਹਾਂ ਦੇ ਅੰਦਰ ਨਾਮ ਹੈ, ਉਹਨਾਂ ਦੇ ਅੰਦਰ ਵੀ ਸੀਤਲ ਮਨ ਠੰਡੇ ਹਨਗੇ, ਵਿਕਾਰਾਂ ਦੀ ਤਪਸ਼ ਤੋਂ ਹਟ ਗਏ ਹੈ ਅਤੇ ਸਰੀਰ ਵੀ ਰਾਗ ਦ્વੈਖ ਵੱਲੋਂ ਸ਼ਾਂਤ ਨੂੰ ਪ੍ਰਾਪਤ ਹੁੰਦਾ ਹੈ। ਅੰਦਰ ਸੀਤਲ ਨਾਮ ਕਰਕੇ ਸ਼ਾਂਤੀ ਹੈ।
ਹਿਰਦੈ ਸਦਾ ਸੁਖ ਹੋਏ।
ਹਿਰਦੇ ਸਥਾਨ 'ਚ ਵੀ ਉਹ ਪਰਮੇਸ਼ਰ ਸਦਾ ਆਨੰਦ ਸਰੂਪ ਹੈ, ਉਸ ਦੀ ਪ੍ਰਾਪਤੀ ਕਰਕੇ ਸਦਾ ਸੁਖ ਦੀ ਪ੍ਰਾਪਤੀ ਹੁੰਦੀ ਹੈ।
ਅੰਮ੍ਰਿਤ ਖਾਣਾ ਪਹਿਨਣਾ,
ਉਹ ਅੰਮ੍ਰਿਤ ਨਾਮ ਨੂੰ ਖਾਣਾ ਸਰਵਣ ਕਰਦੇ ਹੈ, ਅੰਮ੍ਰਿਤ ਨਾਮ ਦਾ ਪਹਿਨਣਾ ਮੰਨਣ ਕਰਦੇ ਹੈ, ਖਾਂਦੇ ਪਹਿਨਦੇ ਵੀ ਮਹਾਰਾਜ ਨੂੰ ਭੁਲਾਉਂਦੇ ਨਹੀਂ, ਹਰ ਵਕਤ ਅੰਮ੍ਰਿਤ ਨਾਮ ਵਿੱਚ ਜੁੜੇ ਰਹਿੰਦੇ ਹੈ। ਉਹਨਾਂ ਨੂੰ ਪਦਾਰਥਾਂ ਦਾ ਖਾਣਾ ਨਾਮ ਨੂੰ ਹੀ ਸਮਝਿਆ ਹੋਇਆ। ਪਹਿਨਣਾ ਪੁਸ਼ਾਕਾਂ ਦਾ ਵੀ ਪਰਮੇਸ਼ਰ ਦਾ ਨਾਮ ਹੈ, ਸਿਰੋਂ ਪਾਵ ਜਿਹੜੇ ਪਹਿਨਣੇ ਹਨ।
ਨਾਨਕ ਨਾਏ ਵਡਿਆਈ ਹੋਏ।
ਸਤਿਗੁਰੂ ਜੀ ਕਹਿੰਦੇ ਅੰਮ੍ਰਿਤ ਨਾਮ ਕਰਕੇ ਹੀ ਭਾਈ ਵਡਿਆਈ ਪ੍ਰਾਪਤ ਹੁੰਦੀ ਹੈ।
ਮਹੱਲਾ ਤੀਜਾ। ਏ ਮਨ ਗੁਰ ਕੀ ਸਿੱਖ ਸੁਣ,
ਇਸ ਮਨ ਨੂੰ ਮਹਾਰਾਜ ਸਾਹਿਬ ਕਹਿੰਦੇ ਉਹ ਉਪਦੇਸ਼ ਦੇਈਏ, ਹੇ ਮੇਰੇ ਮਨਾ, ਸਤਿਗੁਰੂ ਸੱਚੇ ਪਾਤਸ਼ਾਹ ਦੀ ਸਿੱਖਿਆ ਸਰਵਣ ਕਰ ਸਰਧਾ ਤੇ ਵਿਸ਼ਵਾਸ ਨਾਲ।
ਪਾਏ ਗੁਣੀ ਨਿਧਾਨ।
ਤੂੰ ਵੀ ਪਾ ਲੇਗਾ ਗੁਣਾਂ ਦਾ ਖਜ਼ਾਨਾ ਜੋ ਪਰਮੇਸ਼ਰ ਆਪ ਹੈ।
ਸੁਖ ਦਾਤਾ ਤੇਰੈ ਮਨ ਵਸੈ,
ਸਰਬ ਸੁਖਾਂ ਦਾ ਦਾਤਾ ਵਾਹਿਗੁਰੂ ਤੇਰੇ ਮਨ 'ਚ ਵਸ ਜਾਏਗਾ।
ਹਉਮੈ ਜਾਏ ਅਭਿਮਾਨ।
ਤੇਰੇ ਅੰਦਰੋਂ ਦੇਹ ਦੀ ਹੰਗਤਾ ਚਲੀ ਜਾਏਗੀ, ਗੁਣਾਂ ਦਾ ਹੰਕਾਰ ਚੱਕਿਆ ਜਾਵੇਗਾ ਜੋ ਦਿਲ 'ਚ ਮੰਨੀ ਬੈਠਾ ਹੈ।
ਨਾਨਕ ਨਦਰੀ ਪਾਈਐ,
ਸਤਿਗੁਰੂ ਜੀ ਕਹਿੰਦੇ ਸੱਚੇ ਪਾਤਸ਼ਾਹ ਦੀ ਕਿਰਪਾ ਦ੍ਰਿਸ਼ਟੀ ਕਰਕੇ, ਗਿਆਨ ਵਾਲੀ ਨਜ਼ਰ ਕਰਕੇ ਪਾਈਦਾ ਹੈ।
ਅੰਮ੍ਰਿਤ ਗੁਣੀ ਨਿਧਾਨ।
ਅੰਮ੍ਰਿਤ ਨਾਮ ਮਹਾਰਾਜ ਦਾ ਜੋ ਗੁਣਾਂ ਸਾਰਿਆਂ ਦਾ ਨਿਧਾਨ ਖਜ਼ਾਨਾ ਹੈ।
ਪੌੜੀ। ਜਿਤਨੇ ਪਾਤਸ਼ਾਹ ਸਾਹ ਰਾਜੇ ਖਾਨ ਉਮਰਾਵ ਸਿਕਦਾਰ ਹੈ,
ਜਿੰਨੇ ਪਈ ਪਾਤਸ਼ਾਹ ਆਪਣੇ ਆਪ ਨੂੰ ਤਖਤਾਂ ਦੇ ਮਾਲਕ ਬਣੀ ਬੈਠੇ ਹੈ, ਜਿਤਨੇ ਪਾਤਸ਼ਾਹ ਸ਼ਾਹੂਕਾਰ ਹਨ, ਰਾਜੇ ਰਜਵਾੜਿਆਂ ਦੇ ਮਾਲਕ ਹਨ, ਖਾਨ ਪਠਾਣਾਂ ਦੇ ਸਰਦਾਰ ਹਨ,
ਸਾਹ ਰਾਜੇ ਖਾਨ ਉਮਰਾਵ ਸਿਕਦਾਰ ਹੈ।
ਉਮਰਾਵ ਸੂਬੇ ਹੈ, ਸਿੱਕਦਾਰ ਸਿੱਕਾ ਬਿਠਾਉਣ ਵਾਲੇ, ਤਹਿਲ ਬਿਠਾਉਣ ਵਾਲੇ, ਥਾਣੇਦਾਰ ਸਰਦਾਰ ਆਦਿਕ ਹਨ।
ਤਿਤਨੇ ਸਭ ਹਰ ਕੇ ਕੀਏ।
ਇਹ ਸਭ ਪਰਮੇਸ਼ਰ ਦੇ ਹੀ ਭਾਈ ਬਣਾਏ ਹੋਏ ਹਨ।
ਜੋ ਕਿਛ ਹਰ ਕਰਾਵੈ ਸੋ ਓਇ ਕਰਹਿ।
ਜੋ ਪਰਮੇਸ਼ਰ ਉਹਨਾਂ ਦੀ ਜਿਸ ਪ੍ਰਕਾਰ ਦੀ ਅੰਦਰਲੀ ਵਾਸ਼ਨਾ ਹੈ ਉਹਦੇ ਅਨੁਸਾਰ ਕਰਾਉਂਦਾ, ਉਸ ਪ੍ਰਕਾਰ ਉਹ ਕਰਦੇ ਹਨ।
ਸਭ ਹਰ ਕੇ ਅਰਥੀਏ।
ਇਹ ਸਾਰੇ ਹਰੀ ਦੇ ਅਰਥੀਏ ਮੰਗਤੇ ਹੈ, ਮਹਾਰਾਜ ਸਾਹਿਬ ਦੇ ਪਾਸੋਂ ਮੰਗੋਂ ਕੇ ਲੈਂਦੇ ਹੈ। ਇੱਕ ਪਾਤਸ਼ਾਹ ਸੀ ਸਾਧ ਸੰਗਤ ਜੀ, ਉਹ ਤਿਹਾਇਆ ਸੀ, ਉਸ ਨੂੰ ਜ਼ਿਮੀਂਦਾਰ ਹਲ ਵਾਹੁੰਦੇ ਨੂੰ ਪਾਣੀ ਪਿਆ ਦਿੱਤਾ। ਜੋ ਪਾਣੀ ਪਿਆ ਉਹ ਆਪਦੀ ਛਾਪ ਦਿਆ ਨਿਸ਼ਾਨੀ, ਕਹਿੰਦਾ ਜਦੋਂ ਜ਼ਿਮੀਂਦਾਰ ਤੈਨੂੰ ਲੋੜ ਹੋਵੇ ਉਦੋਂ ਮੇਰੇ ਕੋਲੇ ਆ ਜਾਈਂ। ਇਹ ਜ਼ਿਮੀਂਦਾਰ ਕਹਿੰਦੇ ਚੱਲ ਅੱਜ ਮੰਗਣਾ ਤਾਂ ਕੁਛ ਨਹੀਂ, ਚੱਲ ਵੇਖ ਆਈਏ ਪਾਤਸ਼ਾਹ ਨੂੰ। ਅੱਗੇ ਪਾਤਸ਼ਾਹ ਸਾਧ ਸੰਗਤ ਜੀ ਨਮਾਜ਼ ਪੜ੍ਹ ਕੇ ਹਟਿਆ ਸੀ ਅਤੇ ਵਜ਼ੀਰ ਕੋਲੇ ਖੜੋਤਾ, ਇਹ ਹੱਥ ਜੋੜ ਕੇ ਐਂ ਚੌੜੇ ਕਰਕੇ ਮੰਗ ਰਿਹਾ ਹੈ। ਉਸ ਵੇਲੇ ਜ਼ਿਮੀਂਦਾਰ ਨੇ ਪੁੱਛਿਆ ਕਿ ਪਾਤਸ਼ਾਹ ਹੋ ਕੇ ਇਹ ਹੱਥ ਕਿਉਂ ਚੌੜੇ ਕੀਤੇ ਇਸ ਨੇ? ਤਾਂ ਵਜ਼ੀਰ ਕਹਿੰਦਾ ਇਹ ਖੁਦਾ ਦੇ ਪਾਸੋਂ ਮੰਗਦਾ ਹੈ। ਕਹਿੰਦਾ ਮੈਂ ਤਾਂ ਕਿਹਾ ਪਾਤਸ਼ਾਹ ਇਹ ਕਿਸੇ ਤੋਂ ਨਹੀਂ ਮੰਗਦਾ ਹੋਣਾ, ਅਜੇ ਇਹ ਵੀ ਮੰਗਦਾ ਤਾਂ ਇਹ ਤੋਂ ਕੀ ਮੰਗਣਾ, ਜਿਸ ਪਾਸੋਂ ਇਹ ਮੰਗਦਾ ਉਸੇ ਨੂੰ ਜਾਚਣਾ ਆਪਾਂ ਨੂੰ ਠੀਕ ਹੈ। ਇਉਂ ਜਾਣ ਕੇ ਉਸ ਤੋਂ ਉਦਾਸ ਹੋ ਕੇ ਚਲਿਆ, ਕੋਈ ਪਾਤਸ਼ਾਹ ਤੋਂ ਮੰਗਿਆ ਨਹੀਂ ਹੈ।
ਸਭ ਹਰ ਕੇ ਅਰਥੀਏ।
ਇਹ ਸਾਰੇ ਹਰੀ ਦੇ ਅਰਥੀਏ ਮੰਗਤੇ ਹੀ ਹਨਗੇ ਜਿੰਨੇ ਹਨ।
ਸੋ ਐਸਾ ਹਰ ਸਭਨਾ ਕਾ ਪ੍ਰਭ ਸਤਿਗੁਰ ਕੈ ਵੱਲ ਹੈ।
ਸੋ ਐਸਾ ਸਭਨਾ ਕਾ
ਸੋ ਐਸਾ ਹਰ
ਜੋ ਪਰਮੇਸ਼ਰ ਹੈ ਜਾਂ ਸਰਬ ਕਲਾ ਸਮਰੱਥ ਹਰੀ, ਸਭਨਾ ਦਾ ਉਹ ਮਾਲਕ ਹੈ।
ਸਭਨਾ ਕਾ ਪ੍ਰਭ ਸਤਿਗੁਰ ਕੈ ਵੱਲ ਹੈ।
ਪ੍ਰਭ ਸਮਰੱਥ ਹੈ, ਪ੍ਰਭੂ ਰਾਖਾ, ਸਾਰਿਆਂ ਦੀ ਪਾਲਣਾ ਪੋਸ਼ਣਾ ਕਰਨ ਵਾਲਾ ਹੈ। ਉਹ ਸਤਿਗੁਰਾਂ ਦੇ ਸਰਗੁਣ ਸਰੂਪ ਦੀ ਤਰਫ ਹੈ।
ਤਿਨ ਸਭ ਵਰਨ
ਉਹਨਾਂ ਨੇ ਅਕਾਲ ਪੁਰਖ ਨੇ ਸਾਰੇ ਵਰਨ ਖੱਤਰੀ ਬ੍ਰਾਹਮਣ ਸੂਦ ਵੈਸ,
ਚਾਰੇ ਖਾਣੀ ਸਭ ਸ੍ਰਿਸ਼ਟ ਗੋਲੇ ਕਰ।
ਚਾਰ ਖਾਣੀਆਂ ਦੇ ਜਿੰਨੇ ਜੀਵ ਹਨ ਸਾਰੀ ਸ੍ਰਿਸ਼ਟੀ ਦੇ ਗੋਲੇ ਦਾਸ ਬਣਾ ਕੇ
ਸਤਿਗੁਰ ਅੱਗੈ ਕਾਰ ਕਮਾਵਣ ਕਉ ਦੀਏ।
ਸਤਿਗੁਰੂ ਸਮਰੱਥ ਦੇ ਅੱਗੇ ਟਹਿਲ ਕਮਾਉਣ ਵਾਸਤੇ ਦੇ ਦਿੱਤੇ ਹਨ। ਸ੍ਰੀ ਗੁਰੂ ਅੰਗਦ ਦੇਵ ਸਾਹਿਬ ਨੂੰ ਜਦੋਂ ਸਤਿਗੁਰੂ ਨਾਨਕ ਦੇਵ ਨੂੰ ਗੁਰਤਾ ਗੱਦੀ ਬਖਸ਼ੀ ਹੈ, ਉਸ ਇਮਾਰਤ ਕਹਿ ਲੈ ਪੁਰਖਾ ਸਾਰੇ ਗੁਪਤ ਪ੍ਰਗਟ ਜਿੰਨੀਆਂ ਰੂਹਾਂ ਹਨ, ਦੇਵਤੇ, ਮਨੁੱਖ, ਦੈਂਤ, ਪਸ਼ੂ, ਪੰਛੀ, ਜਿੰਨੀ ਸਾਰੀ ਸਰੀਰ ਦੀਆਂ ਸਿੱਧੀਆਂ ਇਹ ਤੁਹਾਡੇ ਸਾਹਮਣੇ ਹੱਥ ਜੋੜ ਕੇ ਖੜੀਆਂ ਹੈ।
ਇਹ ਤੁਸੀਂ ਵਰਤਿਓ ਚਾਹੇ ਨਾ ਵਰਤਿਓ, ਤਰਲੋਕੀ ਦੇ ਤੁਸੀਂ ਮਾਲਕ ਹੋ ਗਏ ਹੋ। ਗੁਰੂ ਅੰਗਦ ਸਾਹਿਬ ਨੇ ਕਿਹਾ, ਮਹਾਰਾਜ ਮੈਨੂੰ ਤਾਂ ਆਪਦੇ ਚਰਨਾਂ ਦੇ ਨਾਲ ਪਿਆਰ ਹੈ, ਇਹ ਮੈਂ ਰਿੱਧੀਆਂ ਸਿੱਧੀਆਂ ਤੋਂ ਕੀ ਲੈਣਾ ਹੈ। ਗੁਰੂ ਮਹਾਰਾਜ ਨੇ ਕਿਹਾ, ਤੁਹਾਡੀ ਮਰਜ਼ੀ ਹੈ, ਵਰਤਿਓ ਚਾਹੇ ਨਾ ਵਰਤਿਓ, ਇਹ ਗੁਰਿਆਈ ਦੀ ਤਾਬਿਆ ਰਹਿਣਗੀਆਂ ਸਾਰੀਆਂ। ਇਉਂ ਗੁਰੂ ਅਮਰਦਾਸ ਸਾਹਿਬ ਨੂੰ ਗੁਰੂ ਅੰਗਦ ਸਾਹਿਬ ਨੂੰ ਬਖਸ਼ਿਸ਼ ਕੀਤੀ ਸੀ। ਸੋ ਸਤਿਗੁਰਾਂ ਦੇ ਅੱਗੇ ਗੋਲੇ ਕਮਾਉਣ ਵਾ ਕਾਰ ਕਮਾਉਣ ਵਾਸਤੇ ਦਿੱਤੇ ਹਨ।
ਸਤਿਗੁਰ ਕ ਸਤਿਗੁਰ ਅੱਗੇ ਕਾਰ ਕਮਾਵਣ ਕਉ ਦੀਏ।
ਇਹ ਸਾਰੀਆਂ ਤਾਕਤਾਂ ਗੁਰੂ ਸਾਹਿਬ ਦੇ ਅੱਗੇ ਟਹਿਲ ਕਮਾਉਣ ਵਾਸਤੇ ਵਾਹਿਗੁਰੂ ਨੇ ਬਖਸ਼ੀਆਂ ਹਨ।
ਹਰ ਸੇਵੇ ਕੀ ਐਸੀ ਵਡਿਆਈ।
ਹਰੀ ਅਕਾਲ ਪੁਰਖ ਦਾ ਸੇਵਾ ਕਰਨ ਦੀ, ਪਰਮੇਸ਼ਰ ਦੀ ਸੇਵਾ ਜਿਨ੍ਹਾਂ ਨੇ ਕੀਤੀ ਹੈ, ਪਰਮੇਸ਼ਰ ਦਾ ਰੂਪ ਗੁਰਾਂ ਨੂੰ ਜਾਣ ਕੇ, ਇਹ ਐਸੀ ਉਹਨਾਂ ਨੂੰ ਵਡਿਆਈ ਪ੍ਰਾਪਤ ਹੋਈ ਹੈ।
ਦੇਖੋ ਹਰ ਸੰਤ ਹੋ,
ਹੇ ਹਰੀ ਦੇ ਸੰਤ ਭਗਤ ਗੁਰਸਿੱਖੋ, ਦੇਖਣਾ ਕਰੋ,
ਜਿਨ ਵਿੱਚੋਂ ਕਾਇਆ ਨਗਰੀ ਦੁਸ਼ਮਨ ਦੂਤ ਸਭ ਮਾਰ ਕਢੀਏ।
ਦੇਖੋ ਸਤਿਗੁਰਾਂ ਦੀ ਸੇਵਾ ਦਾ ਫਲ। ਦੇਹ ਦੇ ਵਿੱਚੋਂ ਦੁਸ਼ਟ ਦੁਸ਼ਮਣੀ ਕਰਨ ਵਾਲੇ ਜੋ ਰਾਗ ਦੁਆਇਖ ਆਦਿਕ ਹੈ ਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੁਸ਼ਟ ਜਿਹੜੇ ਹੈ, ਇਹ ਵਿਵੇਕ ਰੂਪੀ ਕੋਰੜੇ ਮਾਰ ਮਾਰ ਕੇ ਮਾਰ ਕੇ ਕੱਢ ਦਿੱਤੇ ਆ ਸਤਿਗੁਰੂ ਨੇ, ਦੇਹ ਵਿੱਚ ਰਹਿਣ ਨਹੀਂ ਦਿੱਤੇ ਉਹਨਾਂ ਭਗਤਾਂ ਸੰਤਾਂ ਦੇ।
ਹਰ ਹਰ ਕਿਰਪਾਲ ਹੋਆ ਭਗਤ ਜਨਾ ਉੱਪਰ।
ਉਹਨਾਂ ਭਗਤਾਂ ਜਨਾਂ ਦੇ ਜਿਨ੍ਹਾਂ ਦੇ ਵਿਕਾਰ ਮਿਟ ਗਏ ਹੈ, ਹਰ ਹਰ ਵਾਹਿਗੁਰੂ ਕਿਰਪਾਲੂ ਹੋਇਆ ਹੈ।
ਹਰ ਆਪਣੀ ਕਿਰਪਾ ਕਰ ਹਰ ਆਪ ਰਖ ਲੀਏ।
ਆਪ ਵਾਹਿਗੁਰੂ ਨੇ ਆਪ ਦੀ ਕਿਰਪਾ ਕਰਕੇ ਹਜ਼ੂਰ ਨਾਮ ਨੂੰ ਨਹੀਂ ਭੁੱਲਣ ਦਿੰਦੇ। ਹਰ ਆਪਣੀ ਕਿਰਪਾ ਕਰ ਹਰ ਆਪ ਦੇਖੋ ਨਾਮ ਵੀ ਨਾਲ ਲਈ ਜਾਂਦੇ ਹਨ ਤੇ ਨਾਲੇ ਦੱਸੀ ਜਾਂਦੇ ਹਨ ਗੁਰੂ ਸਾਹਿਬ ਦਾ ਮਹਾਤਮ ਜਿਹੜਾ ਹੈ। ਹਰਾ ਹਰੀ ਨੇ ਆਪਣੀ ਕਿਰਪਾ ਕਰਕੇ ਆਪ ਹੀ ਹਰੀ ਨੇ ਆਪਦੇ ਸਰੂਪ 'ਚ ਰੱਖ ਲਏ ਹਨ, ਭੇਦ ਕਰ ਲਏ ਹਨ।
ਹਰ ਆਪ ਰਖ ਲੀਏ। ਸ਼ਲੋਕ ਮਹੱਲਾ ਤੀਜਾ। ਅੰਦਰ ਕਪਟ ਸਦਾ ਦੁਖ ਹੈ।
ਭਾਈ ਜਿਹੜੇ ਛਲ ਕਰਦੇ ਐ, ਸਤਿਗੁਰੂ ਦੀ ਹਜ਼ੂਰੀ 'ਚ ਆ ਕੇ ਵੀ ਆਪਣਾ ਛਲ ਫਰੇਬ ਨਹੀਂ ਛੱਡਦੇ, ਉਹ ਸੁਖੀ ਨਹੀਂ ਕਦੇ ਰਹਿ ਸਕਦੇ। ਉਹਨਾਂ ਦਾ ਮਨ ਹਰ ਵਕਤ ਦੁਖੀ ਰਹਿੰਦਾ ਹੈ। ਅੰਤਰਜਾਮੀ ਸਤਿਗੁਰਾਂ ਦੇ ਅੱਗੇ ਵੀ ਛਲ ਕਰਦੇ ਹਨ।
ਮਨ ਮੁਖ ਧਿਆਨ ਨਾ ਲਾਗੈ,
ਉਹਨਾਂ ਮਨਮੁਖਾਂ ਦਾ ਭਾਵੇਂ ਅੱਖਾਂ ਮੀਚਦੇ ਆ, ਧਿਆਨ ਨਹੀਂ ਲੱਗਦਾ ਸਰੂਪ ਵਿੱਚ।
ਦੁਖ ਵਿੱਚ ਕਾਰ ਕਮਾਵਣੀ।
ਉਹ ਤਾਂ ਭਾਈ ਕਿਸੇ ਨੂੰ ਦੁੱਖ ਦੇ ਕੇ ਕਾਰ ਕਮਾਉਣਾ ਕਰਦੇ ਆ, ਕਿਸੇ ਨੂੰ ਜਿਸ ਤੋਂ ਮੰਗਣਾ ਦੁੱਖ ਮਨਾ ਕੇ ਲੈਂਦੇ ਹੈ। ਇਉਂ ਦੁੱਖ ਦੇ ਵਿੱਚ ਹੀ ਕਾਰ ਕਮਾਉਣਾ ਕਰਦੇ ਹਨ। ਕੋਈ ਜਪ ਤਪ ਕਰਦੇ ਹੈ ਤਾਂ ਵੀ ਅੰਤःਕਰਨ ਜਿਹੜਾ ਚਿੱਤ ਜੁੜਿਆ ਨਹੀਂ ਲਿਵ ਵਿੱਚ, ਪ੍ਰੇਮ 'ਚ ਢਲਿਆ ਹੋਇਆ ਨਹੀਂ, ਐਵੇਂ ਸਾਧ ਸੰਗਤ ਜੀ, ਦੁੱਖ ਦੇ ਵਿੱਚ ਬਹੁਤ ਸਾਰੇ ਅੱਕੇ ਹੋਏ ਕਾਰ ਨੂੰ ਕਮਾਉਣਾ ਕਰਦੇ ਹਨ।
ਦੁਖ ਵਰਤੈ ਦੁਖ ਆਗੈ,
ਇੱਥੇ ਵੀ ਦੁੱਖ ਹੀ ਉਹਨਾਂ ਨੂੰ ਵਰਤਦਾ, ਅੱਗੇ ਪਰਲੋਕ 'ਚ ਵੀ ਆ ਕਿਸੇ ਨੂੰ ਦੁੱਖ ਦਿੰਦੇ ਆ, ਦੁੱਖ ਹੀ ਹੁੰਦਾ ਹੈ।
ਕਰਮੀ ਸਤਿਗੁਰ ਭੇਟੀਐ,
ਦੇਖੋ ਭਾਈ, ਜੇ ਚੰਗੇ ਕਰਮ ਹੋਣ, ਨਿਸ਼ਕਾਮ ਕਰਮ, ਗੁਰਾਂ ਦੀ ਕਿਰਪਾ ਕਰਕੇ ਮਹਾਰਾਜ ਸਾਹਿਬ ਮਿਲਦੇ ਹਨ,
ਤਾਂ ਸੱਚ ਨਾਮ ਲਿਵ ਲਾਗੈ।
ਤਾਂ ਭਾਈ ਸਤਿਗੁਰੂ ਜੀ ਨਿਸ਼ਕਾਮ ਕਰਮਾਂ ਕਰਕੇ ਮਿਲਦੇ ਆ ਤਾਂ ਸੱਚੇ ਨਾਮ 'ਚ ਬਿਰਤੀ ਲੱਗਦੀ ਹੈ, ਜੁੜਦੀ ਹੈ।
ਨਾਨਕ ਸਹਜੇ ਸੁਖ ਹੋਏ,
ਸਤਿਗੁਰੂ ਜੀ ਕਹਿੰਦੇ ਨੇ ਫਿਰ ਸੁਤੇ ਸਿੱਧੀ ਭਾਈ ਆਤਮਾਨੰਦ ਸੁਖ ਦੀ ਪ੍ਰਾਪਤੀ ਹੁੰਦੀ ਆ।
ਅੰਦਰੋਂ ਭ੍ਰਮ ਭਉ ਭਾਗੈ।
ਜਿਹੜਾ ਅੰਦਰ ਭਰਮ ਹੈ ਨਾ, ਭੇਦ ਭਰਮ, ਕਰਤੱਤ ਭਰਮ ਤੇ ਸੱਤ ਪ੍ਰਕਾਰ ਦਾ ਭੈ ਹੈ, ਉਹ ਸਾਰਾ ਭੱਜ ਜਾਂਦਾ ਹੈ।
ਮਹੱਲਾ ਤੀਜਾ। ਗੁਰਮੁਖ ਸਦਾ ਹਰ ਰੰਗ ਹੈ,
ਜਿਹੜੇ ਗੁਰਮੁਖਾਂ ਨੂੰ ਸਦਾ ਹਰੀ ਦਾ ਰੰਗ ਚੜ੍ਹਿਆ ਰਹਿੰਦਾ ਹੈ, ਮਨ ਪ੍ਰੇਮ ਵਿੱਚ ਰੰਗਿਆ ਰਹਿੰਦਾ ਹੈ,
ਹਰ ਕਾ ਨਾਉ ਮਨ ਭਾਇਆ।
ਉਹਨਾਂ ਨੂੰ ਮਹਾਰਾਜ ਇੰਨਾ ਰੰਗ ਕਿਉਂ ਚੜ੍ਹ ਗਿਆ? ਕਹਿੰਦੇ ਭਾਈ ਮਹਾਰਾਜ ਦਾ ਨਾਮ ਜੋ ਉਹਨਾਂ ਦੇ ਮਨ ਚੰਗਾ ਲੱਗਾ ਹੈ, ਇਸ ਕਰਕੇ ਮਹਾਰਾਜ ਰੰਗ ਚਾੜਤਾ ਹੈ ਆਪਣੇ ਆਨੰਦ ਦਾ।
ਗੁਰਮੁਖ ਵੇਖਣ ਬੋਲਣਾ,
ਗੁਰਮੁਖ ਜਿਹੜੇ ਆ, ਜੇ ਵੇਖਣਾ ਕਰਦੇ ਵਾਹਿਗੁਰੂ ਨੂੰ ਵੇਖਦੇ ਹੈ, ਜੇ ਬੋਲਣਾ ਕਰਦੇ ਉਸੇ ਦਾ ਜਸ ਹੀ ਬੋਲਦੇ ਹਨ।
ਨਾਮ ਜਪਤ ਸੁਖ ਪਾਇਆ।
ਇਸ ਕਰਕੇ ਭਾਈ ਮਹਾਰਾਜ ਦਾ ਨਾਮ ਹੀ ਜਪਦੇ ਆ, ਬਾਣੀ ਕਰਕੇ ਵੀ, ਹਿਰਦੇ ਕਰਕੇ ਵੀ, ਇਸ ਕਰਕੇ ਉਹਨਾਂ ਸੁਖ ਸਰੂਪ ਨੂੰ ਪਾਇਆ ਹੈ।
ਨਾਨਕ ਗੁਰਮੁਖ ਗਿਆਨ ਪ੍ਰਗਾਸਿਆ,
ਗੁਰਮੁਖਾਂ ਦੇ ਅੰਦਰ ਉਹੀ ਪਰਮੇਸ਼ਰ ਵੇਖਦਾ ਹੈ, ਉਹੀ ਬੋਲਦਾ, ਹਰ ਆਪੇ ਬੋਲਾ ਆਪ ਬੁਲਾਵਾ। ਇਸ ਪ੍ਰਕਾਰ ਗੁਰਮੁਖਾਂ ਦੇ ਅੰਦਰ
ਨਾਨਕ ਗੁਰਮੁਖ ਗਿਆਨ ਪ੍ਰਗਾਸਿਆ।
ਸਰੂਪ ਦਾ ਗਿਆਨ ਪ੍ਰਕਾਸ਼ ਆਇਆ, ਸਭ ਕਿਰਿਆ ਆਪ ਹੀ ਕਰਦਾ, ਅਲੇਪ ਹੈ ਪਰਮੇਸ਼ਰ।
ਤਿਮਰ ਅਗਿਆਨ ਅੰਧੇਰ ਚੁਕਾਇਆ।
ਜਿਹੜਾ ਸਾਧ ਸੰਗਤ ਜੀ ਅਗਿਆਨ ਦਾ ਅੰਧੇਰ ਅਵਰਨ ਦਾ ਪੜਦਾ ਸੀ, ਤਿਮਰ ਅਤਸੈ ਕਰਕੇ ਤੇ ਬਖੇਪ ਸ਼ਕਤੀ ਸੀ, ਉਹਨਾਂ ਨੂੰ ਸੱਤਵਾਪਾਤ ਤੇ ਸੱਤਵਾਪਾਤ ਸ਼ਕਤੀਆਂ ਨੂੰ ਦੋਹਾਂ ਨੂੰ ਚੱਕਤਾ ਮਹਾਰਾਜ ਨੇ।
ਮਹੱਲਾ ਤੀਜਾ। ਮਨਮੁਖ ਮੈਲੇ ਮਰਹਿ ਗਵਾਰ,
ਜਿਹੜੇ ਮਨੁੱਖ ਮੈਲੇ ਅਗਿਆਨੀ ਅੰਤःਕਰਨ ਜਿਨ੍ਹਾਂ ਦੇ ਪਾਪਾਂ ਕਰਕੇ ਉਹ ਜੰਮਦੇ ਮਰਦੇ ਰਹਿੰਦੇ ਗਵਾਰ ਬਸਮਝ।
ਗੁਰਮੁਖ ਨਿਰਮਲ ਹਰ ਰਾਖਿਆ ਉਰ ਧਾਰ।
ਗੁਰਮੁਖਾਂ ਦਾ ਮਨ ਨਿਰਮਲ ਹੈ, ਉਜਲ ਹੈ, ਉਹਨਾਂ ਦੇ ਅੰਦਰ ਪਾਪਾਂ ਦੀ ਵਿਦਿਆ ਦੀ ਮੈਲ ਨਹੀਂ, ਕਿਉਂਕਿ ਮਹਾਰਾਜ ਨੂੰ ਹਿਰਦੇ 'ਚ ਵਸਾ ਕੇ ਰੱਖਿਆ ਉਹਨਾਂ ਨੇ।
ਭਨਤ ਨਾਨਕ ਸੁਣੋ ਜਨ ਭਾਈ,
ਸਤਿਗੁਰੂ ਨਾਨਕ ਦੇਵ ਗੁਰੂ ਅਮਰਦਾਸ ਸਾਹਿਬ ਜੀ ਕਥਨ ਕਰਦੇ ਹੈ, ਜਨ ਪੁਰਸ਼ੋ ਜਿੰਨੇ ਚੇਤਨ ਦੀ ਅੰਸ਼ੋ ਅਸੀਂ ਸਾਰਿਆਂ ਨੂੰ ਭਾਈ ਸਮਝਦੇ ਹਾਂ, ਸੁਣਨਾ ਕਰੋ ਪ੍ਰੇਮ ਦੇ ਨਾਲ।
ਸਤਿਗੁਰ ਸੇਵਹੁ ਹਉ ਮੈਂ ਮਲ ਜਾਈ।
ਭਾਈ ਗੁਰੂ ਸਾਹਿਬ ਦੀ ਸੇਵਾ ਕਰੋ। ਇੱਕੋ ਜਿਹਾ ਸਟੇਜ ਹੈ, ਇੱਥੇ ਚੇਲਾ ਤੇ ਗੁਰੂ ਦਾ ਸਵਾਲ ਨਹੀਂ ਰੱਖਦੇ, ਭਾਈ ਬਣਾਉਂਦੇ ਹਨ। ਕਿਰਪਾ ਕਰਕੇ ਸੱਚੇ ਪਾਤਸ਼ਾਹ। ਹਾਂਜੀ,
ਸਤਿਗੁਰ ਸੇਵਹੁ ਹਉ ਮੈਂ ਮਲ ਜਾਈ।
ਹੇ ਭਾਈ ਸਤਿਗੁਰੂ ਨਾਨਕ ਦੇਵ ਦਾ ਜੋ ਬਚਨ ਹੈ ਉਹਦੇ ਅਨੁਸਾਰ ਜੀਵਨ ਬਣਾ ਕੇ ਸੇਵਨ ਕਰਿਓ, ਫਿਰ ਹਉਮੈ ਦੀ ਮੈਲ ਤੁਹਾਡੇ ਅੰਦਰੋਂ ਚਲੀ ਜਾਏਗੀ।
ਅੰਦਰ ਸੰਸਾ ਦੂਖ ਵਿਆਪੇ,
ਜਿਨ੍ਹਾਂ ਪੁਰਖਾਂ ਦੇ ਅੰਦਰ ਸੰਸਾ ਪ੍ਰਮਾਣ ਪਰਮੇਵ ਵਰਜੇ ਆਦਿਕ ਹੈ, ਉਹ ਜੰਮਣ ਮਰਨ ਦੇ ਦੁੱਖਾਂ 'ਚ ਵੀ ਆਪੇ ਲੱਗੇ ਹੋਏ ਆ।
ਸਿਰ ਧੰਦਾ ਨਿਤ ਮਾਰ।
ਨਿਤਾ ਪ੍ਰਤੀ ਉਹਨਾਂ ਦਾ ਸਿਰ ਧੰਦਿਆਂ ਵਿੱਚ ਹੀ ਮਾਰਦੇ ਰਹਿੰਦੇ ਹਨ, ਧੰਦਿਆਂ ਵਿੱਚ ਹੀ ਪ੍ਰਵਿਰਤ ਰਹਿੰਦੇ ਹਨ।
ਦੂਜੈ ਭਾਇ ਸੂਤੇ ਕਬਹੁ ਨਾ ਜਾਗਹਿ,
ਉਹ ਦ્વੈਤ ਭਾਜ ਸੁੱਤੇ ਹੋਏ ਪਰਮਾਦੀ ਕਦੇ ਜਾਗਦੇ ਨਹੀਂ ਹਨ।
ਮਾਇਆ ਮੋਹ ਪਿਆਰ।
ਮਾਇਆ ਦੇ ਮੋਹ ਦਾ ਐਸਾ ਪਿਆਰ ਚਿੰਬੜਿਆ ਹੋਇਆ, ਸੁੱਤੇ ਪਏ ਹਨ ਵਿਦਿਆ ਦੀ ਨੀਂਦ 'ਚ।
ਨਾਮ ਨਾ ਚੇਤ ਹੈ, ਸ਼ਬਦ ਨਾ ਵਿਚਾਰ ਹੈ।
ਨਾ ਮਹਾਰਾਜ ਸਾਹਿਬ ਦੇ ਨਾਮ ਨੂੰ ਚੇਤੇ ਕਰਦੇ ਆ ਚਿੱਤ ਨਾਲ, ਨਾ ਗੁਰੂ ਸਾਹਿਬ ਦੇ ਉਪਦੇਸ਼ ਦੀ ਵਿਚਾਰ ਕਰਦੇ ਹਨ ਸੰਗਤ 'ਚ ਮਿਲ ਕੇ।
ਇਹੋ ਮਨਮੁਖ ਕਾ ਵਿਚਾਰ।
ਮਨਮੁਖਾਂ ਦਾ ਇਹੋ ਜਿਹਾ ਵਿਚਾਰ ਨਿਰਣਾ ਹੈ, ਜਾਣ ਲਓ ਉਹਨਾਂ ਦੇ ਜੀਵਨ ਦਾ।
ਹਰ ਨਾਮ ਨਾ ਭਾਇਆ, ਬਿਰਥਾ ਜਨਮ ਗਵਾਇਆ।
ਉਹਨਾਂ ਨੂੰ ਭਾਈ ਕਰਤਾਰ ਦਾ ਨਾਮ ਚੰਗਾ ਹੀ ਨਹੀਂ ਲੱਗਾ, ਇਸ ਕਰਕੇ ਵਿਅਰਥ ਹੀ ਵਿਸ਼ਿਆਂ 'ਚ ਲੱਗ ਕੇ ਆਪਣਾ ਜਨਮ ਗਵਾ ਲਿਆ ਹੈ।
ਨਾਨਕ ਜਮ ਮਾਰ ਕਰੇ ਖੁਆਰ।
ਸਤਿਗੁਰੂ ਨਾਨਕ ਦੇਵ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਜਮ ਮਾਰ ਕੇ ਉਹਨਾਂ ਨੂੰ ਖਰਾਬ ਕਰੇਗਾ, ਜੂਨਾਂ 'ਚ ਪਾ ਪਾ ਕੇ, ਨਰਕ 'ਚ ਪਾ ਕੇ।
ਪੌੜੀ ਜਿਸਨੂੰ ਹਰ ਭਗਤ ਸੱਚ ਬਖਸ਼ੀਆਂ,
ਜਿਨ੍ਹਾਂ ਨੂੰ ਹਰੀ ਅਕਾਲ ਪੁਰਖ ਦੀ ਸਤਿਗੁਰਾਂ ਨੇ ਸੱਚੀ ਭਗਤੀ, ਸਭ ਇਸ ਭਗਤੀ ਕਾ ਕੋਈ ਜਾਣੇ ਭੇਉ, ਸਭ ਮੇਰਾ ਪ੍ਰਭੂ ਤੁਮ ਦੇਉ, ਇਹ ਸੱਚੀ ਭਗਤੀ ਬਖਸ਼ੀ ਹੈ।
ਸੋ ਸੱਚਾ ਸਾਹੁ।
ਉਹ ਸੱਚੇ ਸ਼ਾਹੂਕਾਰ ਮਹਾਤਮਾ ਸੰਤ ਭਗਤ ਹਨ।
ਤਿਸ ਕੀ ਮੁਹਤਾਜੀ ਲੋਕ ਕੱਢਦਾ।
ਉਹ ਗੁਰੂ ਦੇ ਸਰੂਪ ਵਿੱਚ ਲੀਨ ਹੋਏ ਹੈ, ਉਹਨਾਂ ਦੀ ਖੁਸ਼ਾਮਦ ਸਾਰੇ ਲੋਕ ਕੱਢਦੇ ਹੈ, ਉਹਨਾਂ ਦੇ ਅੱਗੇ ਜਾ ਕੇ ਲੇਲਣੀਆਂ ਕੱਢਦੇ ਹੈ ਕਿ ਮਹਾਰਾਜ ਸਾਡਾ ਭਲਾ ਕਰੋ। ਇਉਂ ਮੁਹਤਾਜ ਰਹਿੰਦੇ ਹਨ, ਖੁਸ਼ਾਮਤੀ ਰਹਿੰਦੇ ਹਨ ਉਹਨਾਂ ਦੇ।
ਹੋਰਤ ਹਟ ਨਾ ਵਥ ਨਾ ਵੇਸਾਹੁ।
ਇਹ ਗੁਰਾਂ ਦੀ ਸ਼ਰਨ ਤੋਂ ਬਿਨਾਂ ਹੋਰ ਕਿਸੇ ਹੱਟ ਸੰਗਤ ਚੋਂ ਨਹੀਂ ਮਿਲਦਾ, ਨਾ ਕਿਤੇ ਵਸਤੂ ਦੇ ਨਾਲ ਵਸਾ ਖਰੀਦਿਆ ਜਾ ਸਕਦਾ ਕਿ ਚੀਜ਼ ਦੇ ਵੱਟੇ ਜਿਵੇਂ ਚੀਜ਼ ਖਰੀਦ ਲਈਦੀ ਹੈ, ਇਉਂ ਨਾਮ ਰੂਪੀ ਵਸਤੂ ਨੂੰ ਖਰੀਦਿਆ ਨਹੀਂ ਜਾ ਸਕਦਾ ਹੋਰ ਕਿਤੋਂ, ਹੋਰ ਕਿਸੇ ਦੀ ਸੰਗਤ ਰੂਪੀ ਹੱਟ ਵਿੱਚੋਂ।
ਭਗਤ ਜਨਾ ਕਉ ਸਨਮੁਖ ਹੋਵੈ, ਸੋ
ਜਿਹੜਾ ਜਿਹੜਾ ਮਹਾਰਾਜ ਦੇ ਭਗਤਾਂ ਜਿਹਨਾਂ ਦੇ ਸਨਮੁਖ ਬਣ ਜਾਂਦਾ, ਆਪਣਾ ਕਪਟ ਛੱਡ ਦਿੰਦਾ ਹੈ,
ਸੋ ਹਰ ਰਾਸ ਲਏ।
ਉਹ ਭਾਈ ਹਰੀ ਦੇ ਰਾਸ ਸਰਧਾ ਰੂਪੀ ਪੂੰਜੀ, ਹਰੀ ਦੇ ਨਾਮ ਰੂਪੀ ਰਾਸ ਨੂੰ, ਸਚਾਈ ਨੂੰ ਲੈ ਲੈਂਦਾ ਹੈ।
ਬੇਮੁਖ ਭਸ ਪਾਹੁ।
ਜਿਹੜੇ ਬੇਮੁਖ ਆਦਮੀ ਆ ਉਹਨਾਂ ਦੇ ਲਾਹਨਤਾਂ ਦੀ ਸੁਆਹ ਹੀ ਪੈਂਦੀ ਹੈ, ਵਿਕਾਰਾਂ ਦੀ ਇੱਛਾ ਹੈ ਉਹਨਾਂ ਦੇ ਅੰਦਰ।
ਹਰ ਕੇ ਨਾਮ ਕੇ ਵਾਪਾਰੀ ਹਰ ਭਗਤ ਹੈ।
ਹੇ ਭਾਈ, ਪਰਮੇਸ਼ਰ ਦੇ ਨਾਮ ਦੇ ਵਪਾਰੀ ਤਾਂ ਹਰੀ ਦੇ ਭਗਤ ਹੀ ਹਨ, ਹੋਰ ਨਹੀਂ ਕੋਈ ਹੈ।
ਜਮ ਜਾਗਾਤੀ ਤਿੰਨਾ ਨੇੜ ਨਾ ਜਾਹੂ।
ਜਿਹੜਾ ਜਮ ਜਗਾਤ ਕਰਮਾਂ ਧਰਮਾਂ ਦੀ ਲੋਕ ਦੰਡ, ਪਿਤਰ ਦੰਡ, ਦੇਵ ਦੰਡ ਆਦਿਕ, ਰਾਜ ਦੰਡ ਆਦਿਕ ਮੰਗਦਾ ਹੈ, ਉਹ ਜਗਾਤੀਆ ਜਿਹੜਾ ਜਮ ਉਹਨਾਂ ਦੇ ਨੇੜੇ ਨਹੀਂ ਆ ਸਕਦਾ। ਜੈ ਲਾਲਚ ਜਾਗਾਤੀ ਘਾਟ, ਦੂਰ ਰਹੀ ਉਹ ਜਮ ਤੇ ਬਾਟ।
ਜਨ ਨਾਨਕ ਹਰ ਨਾਮ ਧਨ ਲੱਦਿਆ,
ਸਤਿਗੁਰੂ ਜੀ ਕਹਿੰਦੇ ਨੇ, ਅਸੀਂ ਤਾਂ ਭਾਈ ਪਰਮੇਸ਼ਰ ਦਾ ਨਾਮ ਰੂਪੀ ਧਨ ਇਹ ਲੱਦਿਆ ਹੈ ਅੰਤःਕਰਨ ਰੂਪੀ ਗੱਡੇ ਵਿੱਚ,
ਸਦਾ ਬੇਪਰਵਾਹ।
ਜਿਸ ਕਰਕੇ ਸਦਾ ਬੇਪਰਵਾਹ ਹੋ ਗਿਆ, ਖਾਹਿਸ਼ ਨਹੀਂ ਰਹੀ ਕਿਸੇ ਦੀ।